Dear students, welcome. ਅੱਜ ਦੀ ਵੀਡੀਓ ਦੇ ਵਿੱਚ ਆਪਣਾ ਟੌਪਿਕ ਰਹੇਗਾ ਨਿਰੰਤਰ ਅਤੇ ਸਮੁੱਚੇ ਮੁਲਾਂਕਣ ਦੀਆਂ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਨੇ ਜੋ ਕਿ ਉੱਭਰ ਕੇ ਸਾਹਮਣੇ ਆ ਰਹੀਆਂ ਨੇ ਜਾਂ ਕਮੀਆਂ ਨੇ। ਸਭ ਤੋਂ ਪਹਿਲੀ ਗੱਲ, ਇਹ ਬਹੁਤ ਖਰਚੀਲਾ ਹੈ। ਇਹ ਸਾਲਾਨਾ ਪ੍ਰੀਖਿਆਵਾਂ ਨਾਲੋਂ ਕਾਗਜ਼ੀ ਕੰਮ ਦੇ ਵਿੱਚ ਬਹੁਤ ਜ਼ਿਆਦਾ ਖਰਚੀਲਾ ਹੈ, ਭਾਵ ਕਿ ਇਹ 'ਤੇ ਖਰਚ ਬਹੁਤ ਜ਼ਿਆਦਾ ਆਉਂਦਾ ਹੈ। ਦੂਸਰਾ ਹੈ ਸਮੇਂ ਦੀ ਖਪਤ, ਅਤੇ ਇਹ ਪ੍ਰਕਿਰਿਆ ਸਾਰਾ ਸਾਲ ਚੱਲਦੀ ਰਹਿੰਦੀ ਹੈ, ਜਿਸ ਕਰਕੇ ਇਹਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਸਮਾਂ ਉਹ ਖਰਾਬ ਹੁੰਦਾ ਹੈ। ਫਿਰ ਊਰਜਾ ਅਤੇ ਕੰਮ, ਅੰਕਾਂ ਦੀ ਵਜਨ ਵੰਡ ਵਧੇਰੇ ਊਰਜਾ ਅਤੇ ਕੰਮ ਦੀ ਮੰਗ ਕਰਦੀ ਹੈ, ਕਿਉਂਕਿ ਸਾਰਾ ਸਾਲ ਜਿਹੜਾ ਅਧਿਆਪਕ ਹੈ ਅਤੇ ਵਿਦਿਆਰਥੀ ਨੇ ਉਹ ਇਸ ਕੰਮ ਦੇ ਲਈ, CCE ਦੇ ਲਈ ਆਪਣੀ ਊਰਜਾ ਨੂੰ ਲਗਾਉਂਦੇ ਨੇ ਅਤੇ ਕੰਮ ਕਰਦੇ ਨੇ। ਇਸ ਕਰਕੇ ਪੂਰਾ ਸਾਲ ਊਰਜਾ ਅਤੇ ਕੰਮ ਦੀ ਜਿਹੜੀ ਖਪਤ ਹੈ ਉਹ ਹੁੰਦੀ ਰਹਿੰਦੀ ਹੈ। ਵਧੇਰੇ ਵਿਦਿਆਰਥੀਆਂ ਲਈ ਸਹੀ ਨਹੀਂ। ਹੁਣ ਇਹ ਬਹੁਤ ਸਾਰੇ ਵਿਦਿਆਰਥੀ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਵਾਸਤੇ ਸਹੀ ਨਹੀਂ, ਕਿਉਂਕਿ ਹਰੇਕ ਵਿਦਿਆਰਥੀ ਦਾ ਜਿਹੜਾ ਮੁਲਾਂਕਣ ਕਰਨਾ ਇਸ ਵਿਧੀ ਦੇ ਨਾਲ ਸੌਖਾ ਨਹੀਂ ਹੈ। ਫਿਰ ਚੰਗੇ ਵਾਤਾਵਰਨ ਦੀ ਅਣਹੋਂਦ। ਚੰਗੇ ਵਾਤਾਵਰਨ ਦੀ ਅਣਹੋਂਦ ਦੇ ਕਾਰਨ ਵੀ ਬਹੁਤ ਸਾਰੀਆਂ ਜਿਹੜੀਆਂ ਮੁਸ਼ਕਿਲਾਂ ਨੇ ਉਹ ਪੈਦਾ ਹੋ ਰਹੀਆਂ ਨੇ, ਕਿਉਂਕਿ ਸਾਰੇ ਜਿਹੜੇ ਅਗਰ ਅਸੀਂ ਸਕੂਲਾਂ ਦੀ ਗੱਲ ਕਰੀਏ ਤਾਂ ਸਭ ਦੇ ਵਿੱਚ ਜਿਹੜਾ ਵਧੀਆ ਵਾਤਾਵਰਨ ਆ ਉਹ ਨਹੀਂ ਹੈ। ਅਧੂਰਾ ਵਿਵਹਾਰ, ਅਧਿਆਪਕ ਇਸ ਦੇ ਅਧੀਨ ਪੱਖਪਾਤ ਕਰ ਸਕਦੇ ਨੇ, ਕਿਉਂਕਿ ਇਹ ਵਿਆਪਕ ਹੋਣਾ ਚਾਹੀਦਾ ਅਤੇ ਇਹਦੇ ਲਈ ਜਿਹੜੇ ਅਧਿਆਪਕ ਨੇ ਉਹਨਾਂ ਨੂੰ ਵਿਦਿਆਰਥੀਆਂ ਦੇ ਸਾਰੇ ਪਹਿਲੂਆਂ ਬਾਰੇ ਸਹੀ ਜਾਣਕਾਰੀ ਹੋਣੀ ਚਾਹੀਦੀ ਹੈ। ਪਰ ਹੁਣ ਜੇਕਰ ਜਿਹੜੇ ਵਿਦਿਆਰਥੀ ਨੇ ਉਹ ਆਪਣਾ ਸਹੀ ਜਿਹੜਾ ਵਿਵਹਾਰ ਹੈ ਕਲਾਸਰੂਮ ਦੇ ਵਿੱਚ ਨਹੀਂ ਕਰਨਗੇ ਤਾਂ ਅਧਿਆਪਕਾਂ ਵੱਲੋਂ ਜਿਹੜਾ ਪਾਰਸ਼ਲ ਬਿਹੇਵੀਅਰ ਆ ਉਹ ਹੋ ਸਕਦਾ ਹੈ। ਪਹੁੰਚ ਦੀ ਕਮੀ ਅਤੇ ਅਧਿਆਪਕ ਪੱਖਪਾਤ ਹੋਣ ਦੇ ਕਾਰਨ ਇਹਦਾ ਜਿਹੜਾ ਕਈ ਵਾਰ ਸਹੀ ਉਪਯੋਗ ਆ ਉਹ ਨਹੀਂ ਕਰ ਪਾਉਂਦੇ। ਵਿਦਿਆਰਥੀਆਂ ਦੇ ਵਿੱਚ ਵੀ ਦੁਚਿੱਤੀ ਬਣੀ ਰਹਿੰਦੀ ਹੈ ਅਤੇ ਜਿਹੜੇ ਵਿਦਿਆਰਥੀ ਨੇ ਉਹਨਾਂ ਨੂੰ ਦੁਚਿੱਤੀ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਹੁਣ ਸਾਡੀ ਜਿਹੜੀ ਮੁਲਾਂਕਣ ਸਾਡਾ ਹੋ ਚੁੱਕਿਆ ਸੀ, ਹੁਣ ਦੁਬਾਰਾ ਫੇਰ ਹੋ ਰਿਹਾ, ਸਾਨੂੰ ਸਮਝ ਨਹੀਂ ਆ ਰਹੀ ਕਿਹੜੇ ਪੇਪਰ ਚੱਲ ਰਹੇ ਨੇ, ਟਰਮ ਦੇ ਨੇ, ਯੂਨਿਟ ਦੇ ਨੇ ਜਾਂ ਹੋਰ ਜਿਹੜੀਆਂ ਐਕਟੀਵਿਟੀਜ਼ ਕਰਵਾਈਆਂ ਜਾਂਦੀਆਂ ਨੇ। ਨਿਪੁੰਨਤਾ, ਅਤੇ ਇਹਦੇ ਲਈ ਸਾਨੂੰ ਜਿਹੜੇ ਬਹੁਤ ਜ਼ਿਆਦਾ ਐਕਸਪਰਟ ਨਿਪੁੰਨ ਅਧਿਆਪਕਾਂ ਦੀ ਜ਼ਰੂਰਤ ਪੈਂਦੀ ਹੈ, ਜਿਹੜੇ ਕਿ ਬਹੁਤੀ ਵਾਰ ਸਾਨੂੰ ਕਾਬਲ ਅਧਿਆਪਕ ਨਹੀਂ ਮਿਲਦੇ। ਕੰਮ ਦਾ ਬੋਝ, ਹੁਣ ਇਹਨਾਂ ਜਿਹੜੇ ਵਿਦਿਆਰਥੀ ਨੇ ਉਹਨਾਂ ਦੇ ਉੱਪਰ ਕੰਮ ਦਾ ਬੋਝ ਵੱਧ ਜਾਂਦਾ ਹੈ। ਵਿਦਿਆਰਥੀਆਂ ਦੇ ਨਾਲ ਨਾਲ ਅਧਿਆਪਕਾਂ ਦੇ ਉੱਪਰ ਵੀ ਕੰਮ ਦਾ ਜਿਹੜਾ ਬੋਝ ਆ ਉਹ ਬਣਿਆ ਰਹਿੰਦਾ ਹੈ, ਕਿਉਂਕਿ ਵਿਦਿਆਰਥੀਆਂ ਨੂੰ ਕਦੇ ਪ੍ਰੋਜੈਕਟ ਵਰਕ, ਕਦੇ ਕੋਈ ਹੋਰ ਕੰਮ, ਕੋਈ ਅਸਾਈਨਮੈਂਟਸ ਜਾਂ ਵੱਖ-ਵੱਖ ਤਰ੍ਹਾਂ ਦੀਆਂ ਕੋਈ ਹੋਰ ਐਕਟੀਵਿਟੀਜ਼, ਵੱਖ-ਵੱਖ ਤਰ੍ਹਾਂ ਦੇ ਐਗਜ਼ਾਮ ਜਿਹੜੇ ਆਉਂਦੇ ਰਹਿੰਦੇ, ਉਹਦੇ ਕਰਕੇ ਜਿਹੜਾ ਕੰਮ ਦਾ ਬੋਝ ਆ ਉਹ ਬੱਚਿਆਂ 'ਤੇ ਵਧਿਆ ਰਹਿੰਦਾ ਹੈ। ਗ੍ਰੇਡਿੰਗ, ਹੁਣ ਜਿਹੜਾ ਇਹਦੇ ਵਿੱਚ ਗ੍ਰੇਡਿੰਗ ਸਿਸਟਮ ਹੈ ਉਹ ਵੀ ਡਿਫਾਲਟਰ ਹੈ। ਹੁਣ ਜਿਹਦੇ ਵਿੱਚ ਜੇਕਰ ਕਿਸੇ ਬੱਚੇ 94% ਅਤੇ 98% ਨੰਬਰ ਲੈਣ ਵਾਲੇ ਬੱਚੇ ਨੇ, ਤਾਂ ਉਹ ਵਿਦਿਆਰਥੀਆਂ ਦੇ ਵਿੱਚ ਕਿਸੇ ਵੀ ਤਰ੍ਹਾਂ ਜਿਹੜੀ ਵਿਭਿੰਨਤਾ ਹੈ, ਭਾਵ ਜਿਹੜਾ ਅੰਤਰ ਹੈ, ਉਹ ਨਹੀਂ ਦੱਸਿਆ ਜਾਂਦਾ। ਵਧੇਰੇ ਤੱਥ, ਅਤੇ ਇਹਦੇ ਨਾਲ ਕੋਈ ਜਾਤੀ, ਰੰਗ, ਲਿੰਗ ਅਤੇ ਧਾਰਮਿਕ ਦਾ ਜਿਹੜਾ ਹੈਗਾ ਉਹਦੇ ਬੇਸ 'ਤੇ ਵੀ ਬੱਚਿਆਂ ਦੇ ਨਾਲ ਜਿਹੜੀ ਕੋਈ ਪੱਖਪਾਤ ਵਰਗੀ ਘਟਨਾ ਵਾਪਰ ਸਕਦੀ ਹੈ। ਅੱਗੇ ਹੈ ਲਾਪਰਵਾਹੀ। ਹੁਣ ਵਿਦਿਆਰਥੀ ਵਿੱਦਿਅਕ ਪੈਮਾਨੇ ਨਾਲੋਂ ਜ਼ਿਆਦਾ ਜਿਹੜਾ ਜ਼ੋਰ ਆ ਉਹ ਕਿਹਦੇ ਵੱਲ ਦਿੰਦੇ ਨੇ? ਗੈਰ ਵਿੱਦਿਅਕ ਪੈਮਾਨੇ ਵੱਲ ਧਿਆਨ ਦਿੰਦੇ ਨੇ।
ਚੁਣੌਤੀਪੂਰਨ ਵੀ ਹੈ ਇਹ, ਅਧਿਆਪਕਾਂ ਤੇ ਵਿਦਿਆਰਥੀਆਂ ਦੇ ਲਈ ਚੁਣੌਤੀ ਭਰਿਆ ਕੰਮ ਵੀ ਹੈ, ਕਿਉਂਕਿ ਸਾਰੇ ਇਸ ਤਰ੍ਹਾਂ ਦੇ ਨਹੀਂ ਹੁੰਦੇ ਵੀ ਜਿਹੜੇ ਹਰ ਤਰ੍ਹਾਂ ਦੀ ਚੁਣੌਤੀ ਨੂੰ ਸਵੀਕਾਰ ਕਰ ਲੈਣ। ਵਿਦਿਆਰਥੀਆਂ ਦੇ ਲਈ ਭਾਰ, ਵਿਦਿਆਰਥੀਆਂ ਨੂੰ ਜਿਹੜਾ ਸਮੁੱਚਾਤਮਕ ਅੰਕਲਨ ਉਹਦੇ ਲਈ ਵਾਧੂ ਕੰਮ ਵੀ ਕਰਨਾ ਪੈਂਦਾ, ਕਿਉਂਕਿ ਤਾਂ ਹੀ ਉਹਨਾਂ ਦੀ ਜਿਹੜੀ ਵਧੀਆ ਅਸੈਸਮੈਂਟ ਹੈ ਉਹ ਲੱਗਦੀ ਹੈ। ਅੱਗੇ ਨਤੀਜੇ ਸਹੀ ਨਹੀਂ ਹੋ ਸਕਦੇ। ਕਈ ਵਾਰ ਜਿਹੜੇ ਅਧਿਆਪਕ ਨੇ ਉਹ ਕਈ ਤਰ੍ਹਾਂ ਦੇ ਮੁੱਲਾਂ ਨੂੰ ਨਿਰਧਾਰਤ ਕਰਨ ਦੇ ਵਿੱਚ ਅਸਫਲ ਹੋ ਜਾਂਦੇ ਨੇ ਤੇ ਸਹੀ ਨਤੀਜੇ ਨਹੀਂ ਦੇ ਸਕਦੇ। ਆਪਸੀ ਰਾਏ, ਹੁਣ ਜਿਹੜੇ ਅਧਿਆਪਕ ਨੇ ਤੇ ਮਾਪੇ ਨੇ, ਉਹਨਾਂ ਦੀ ਵੀ ਇਸ ਸੰਬੰਧੀ ਜਿਹੜੀ ਆਪਸੀ ਰਾਏ ਹੈ ਉਹ ਵੱਖ-ਵੱਖ ਹੈਗੀ ਏ। ਤਾਲਮੇਲ ਦੀ ਕਮੀ, ਮੁਲਾਂਕਣ ਦੇ ਮੰਤਵ ਦੇ ਲਈ ਜਿਹੜੇ ਮੈਂਬਰ ਨੇ ਉਹਨਾਂ ਦਾ ਆਪਸ ਦੇ ਵਿੱਚ ਕਈ ਵਾਰ ਜਿਹੜਾ ਸਹੀ ਤਾਲਮੇਲ ਆ ਉਹ ਵੀ ਨਹੀਂ ਹੁੰਦਾ, ਕਿਉਂਕਿ ਇਹ ਜਿਹੜਾ ਕੰਮ ਹੈ ਸਾਰਾ ਤਾਲਮੇਲ ਦੇ ਉੱਪਰ ਹੀ ਨਿਰਭਰ ਕਰਦਾ ਹੈ। ਜੇਕਰ ਉਹਨਾਂ ਵਿਦਿਆਰਥੀ ਆਪਣੇ ਅਧਿਆਪਕ ਨੂੰ ਸਹਿਯੋਗ ਕਰਨਗੇ ਤੇ ਪੇਰੈਂਟਸ ਨੇ ਜਿਹੜੇ ਅਧਿਆਪਕ ਨੂੰ ਸਹਿਯੋਗ ਕਰਨਗੇ, ਤਾਂ ਹੀ ਵਧੀਆ ਤਰੀਕੇ ਦਾ ਜਿਹੜਾ ਮੁਲਾਂਕਣ ਹੈ ਉਹ ਪੋਸੀਬਲ ਹੋ ਸਕਦਾ। ਵਿਦਿਆਰਥੀਆਂ ਦਾ ਰੁਝਾਨ, ਹੁਣ ਵਿਦਿਆਰਥੀਆਂ ਦਾ ਜਿਹੜਾ ਰੁਝਾਨ ਹੈ ਉਹ ਜ਼ਿਆਦਾਤਰ ਗੈਰ ਵਿੱਦਿਅਕ ਜਿਹੜੀਆਂ ਗਤੀਵਿਧੀਆਂ ਹੁੰਦੀਆਂ ਨੇ ਉਹਨਾਂ ਦੇ ਵੱਲ ਹੁੰਦਾ, ਭਾਵ ਕਿ ਜਿਹੜੀਆਂ ਕਿ ਐਜੂਕੇਸ਼ਨ ਦੇ ਨਾਲ ਸੰਬੰਧਿਤ ਨਹੀਂ ਹੁੰਦੀਆਂ। ਤਾਂ ਇਹਦੇ ਨਾਲ ਵੀ ਅਸੀਂ ਜਿਹੜੀਆਂ ਵਿੱਦਿਅਕ ਗਤੀਵਿਧੀਆਂ ਨੇ ਉਹਨਾਂ ਦਾ ਜਿਹੜਾ ਮੁਲਾਂਕਣ ਹੈ ਸਹੀ ਢੰਗ ਦੇ ਨਾਲ ਨਹੀਂ ਕਰ ਸਕਾਂਗੇ। ਡੀਅਰ ਸਟੂਡੈਂਟਸ, ਇਸ ਵੀਡੀਓ ਦੇ ਵਿੱਚ ਇੰਨਾ ਹੀ। Have a nice day.